ਕਾਜ਼ੀ ਦੀ ਈਰਖਾ, ਹੁਣ ਇੱਥੋਂ ਸ਼ੁਰੂ ਕਰਦੇ ਹਾਂ। ਬਾਦਸ਼ਾਹ ਬਹਾਦਰ ਸ਼ਾਹ ਦੀ ਸਤਿਗੁਰੂ ਜੀ ਨਾਲ ਮਿੱਤਰਤਾ ਹੋਈ ਨੂੰ ਦੇਖ ਕੇ ਦਿੱਲੀ ਦੇ ਕਾਜ਼ੀ ਤੇ ਮੁੱਲਾ ਬਹੁਤ ਤੰਗ ਹੋਏ। ਉਹ ਔਰੰਗਜ਼ੇਬ ਨੂੰ ਬੁੱਧੂ ਬਣਾ ਕੇ ਹਿੰਦੂਆਂ ਨੂੰ ਲੁੱਟਦੇ ਤੇ ਮਾਰਦੇ ਰਹੇ ਸਨ। ਹੁਣ ਉਹਨਾਂ ਦਾ ਦਾਅ ਨਹੀਂ ਸੀ ਲੱਗਦਾ। ਉਹ ਇਕੱਠੇ ਹੋ ਕੇ ਮਸਲਹਤਾਂ ਸਲਾਹੀਂ ਕਰਨ ਲੱਗੇ। ਉਹਨਾਂ ਵਿੱਚੋਂ ਬਹੁਤਿਆਂ ਨੇ ਬਾਦਸ਼ਾਹ ਨੂੰ ਕਿਹਾ, "ਜਹਾਂ ਪਨਾਹ, ਪਿਛਲੇ ਬਾਦਸ਼ਾਹ ਦੀ ਤਰ੍ਹਾਂ ਇਸਲਾਮ ਨੂੰ ਵਧਾਉਣ ਦਾ ਯਤਨ ਕਰੋ। ਮੁਸਲਮਾਨਾਂ ਦੀ ਗਿਣਤੀ ਵਧਣੀ ਚਾਹੀਦੀ ਹੈ।" ਇਹ ਸੁਣ ਕੇ ਬਹਾਦਰ ਸ਼ਾਹ ਨੇ ਪੁੱਛਿਆ, "ਗਿਣਤੀ ਕਿਵੇਂ ਵਧੇਗੀ?" ਕਾਜ਼ੀ: "ਹਿੰਦੂਆਂ ਨੂੰ ਮੁਸਲਮਾਨ ਕਰਨ ਤੇ ਹਿੰਦੂਆਂ ਨਾਲ ਪਿਆਰ ਮੇਲ ਦਾ ਸਲੂਕ ਨਾ ਕਰੋ। ਉਹਨਾਂ ਨੂੰ ਤੰਗ ਕਰੋ, ਉਹ ਜ਼ਰੂਰ ਮੁਸਲਮਾਨ ਹੋ ਜਾਣਗੇ। ਤੁਸੀਂ ਹਿੰਦ ਦੇ ਪੀਰ ਨੂੰ ਕੋਲ ਰੱਖ ਰਹੇ ਹੋ, ਉਹ ਆਪਣੇ ਮੱਤ ਦਾ ਪ੍ਰਚਾਰ ਕਰ ਰਿਹਾ ਹੈ। ਦਿੱਲੀ ਦੇ ਹਿੰਦੂ ਹੁਣ ਕਿਸੇ ਮੁਸਲਮਾਨ ਕਾਜ਼ੀ, ਸੱਯਦ ਜਾਂ ਪੀਰ ਦਾ ਕੋਈ ਸਤਿਕਾਰ ਨਹੀਂ ਕਰਦੇ। ਇਹ ਵਤੀਰਾ ਤਾਂ ਇਸਲਾਮ ਵਾਸਤੇ ਇੱਕ ਮਹਾਨ ਖ਼ਤਰਾ ਬਣ ਜਾਵੇਗਾ। ਇਸ ਵਤੀਰੇ ਨੂੰ ਬਦਲੋ, ਆਪਣੇ ਪਿਤਾ ਵਾਂਗ ਇਸਲਾਮ ਦੀ ਸੇਵਾ ਕਰੋ।" ਬਹਾਦਰ ਸ਼ਾਹ ਚੁੱਪ-ਚਾਪ ਸਭ ਕੁਝ ਸੁਣਦਾ ਰਿਹਾ। ਜਦੋਂ ਕਾਜ਼ੀ ਮਨੋਭਾਵਨਾ ਨੂੰ ਪ੍ਰਗਟ ਕਰ ਬੈਠਾ ਤਾਂ ਬਾਦਸ਼ਾਹ ਨੇ ਉਸ ਨੂੰ ਜਵਾਬ ਦਿੱਤਾ। "ਹਿੰਦ ਗੁਲਾਮ ਰਹਿ ਸਕਦਾ ਹੈ, ਪਰ ਇਸ ਵਿੱਚੋਂ ਝਗੜੇ ਨਹੀਂ ਮੁੱਕ ਸਕਦੇ, ਕਿਉਂਕਿ ਤੁਸੀਂ ਲੋਕ ਬਾਦਸ਼ਾਹਾਂ ਨੂੰ ਕੁਰਾਹੇ ਪਾਉਂਦੇ ਹੋ। ਤੰਗ ਕਰਕੇ, ਲੁੱਟ ਕੇ, ਮਾਰ-ਮਾਰ ਕੇ ਵਧਾਇਆ ਹੋਇਆ ਸਦੀਵ ਕਾਲ ਵਾਸਤੇ ਵਧਿਆ ਨਹੀਂ ਰਹਿ ਸਕਦਾ। ਉਹ ਬਹੁਤ ਛੇਤੀ ਖ਼ਤਮ ਹੋ ਜਾਵੇਗਾ। ਹਿੰਦੂਆਂ ਨੂੰ ਦੁਸ਼ਮਣ ਬਣਾ ਕੇ ਮੁਗ਼ਲ ਬਾਦਸ਼ਾਹੀ ਨੇ ਕੁਝ ਖੱਟਿਆ ਨਹੀਂ, ਗਵਾਇਆ ਹੈ। ਦੂਸਰੀ ਰਹੀ ਹਿੰਦ ਦੇ ਪੀਰ ਦੀ ਗੱਲ। ਇਹਨਾਂ ਨੂੰ ਮੈਂ ਆਪਣੇ ਕੋਲ ਰੱਖ ਰਿਹਾ ਹਾਂ, ਇਹਨਾਂ ਦੀ ਸਹਾਇਤਾ ਕਰਦਾ ਹਾਂ। ਇਹ ਸਭ ਕੁਝ ਮੇਰੇ ਨਿੱਜੀ ਜੀਵਨ ਨਾਲ ਸੰਬੰਧਿਤ ਮਾਮਲਾ ਹੈ। ਦੂਸਰਾ ਇਹ ਨਹੀਂ ਸੋਚ ਸਕਦਾ। ਮੈਂ ਬਹੁਤ ਸੋਚ ਸਕਦਾ ਹਾਂ ਕਿ ਮੈਂ ਉਹਨਾਂ ਨੂੰ ਕੋਲ ਰੱਖਣਾ ਹੈ ਜਾਂ ਨਹੀਂ। ਇਸ ਮਾਮਲੇ ਵਿੱਚ ਤੁਸੀਂ ਦਖ਼ਲ ਨਾ ਦੇਵੋ। ਇਸਲਾਮ ਵਧੇਗਾ ਪਿਆਰ ਨਾਲ ਤੇ ਚੰਗੇ ਅਮਲਾਂ ਨਾਲ, ਖ਼ੂਨ-ਖ਼ਰਾਬੇ ਨਾਲ ਨਹੀਂ।" ਕਾਜ਼ੀ: ਆਪ ਦੇ ਇਸ ਨਰਮ ਸੁਭਾਅ ਦਾ ਫਲ ਇਹ ਹੋਵੇਗਾ ਕਿ ਹਿੰਦੂ ਸਿਰ ਚੁੱਕ ਲੈਣਗੇ। ਮੁਗ਼ਲ ਹਕੂਮਤ ਨੂੰ ਨਸ਼ਟ ਕਰਨ ਵਾਸਤੇ ਦਲਾਂ ਦੇ ਦਲ ਉੱਠ ਖਲੋਣਗੇ। ਪੰਜਾਬ ਵੱਲੋਂ ਵੀ ਖ਼ਬਰਾਂ ਆ ਰਹੀਆਂ ਹਨ ਕਿ ਹਿੰਦ ਦਾ ਪੀਰ ਦਿੱਲੀ ਬੈਠਾ ਹੈ, ਪਰ ਉਹਦੇ ਸਿੰਘ ਸਰਹੰਦ ਲੁੱਟਣ ਦੀਆਂ ਸਲਾਹਾਂ ਕਰ ਰਹੇ ਹਨ। ਉਹ ਪੰਜਾਬ ਉੱਤੇ ਕਬਜ਼ਾ ਕਰ ਲੈਣਾ ਚਾਹੁੰਦੇ ਹਨ। ਸੂਬਾ ਸਰਹੰਦ ਵਜ਼ੀਰ ਖਾਂ ਵੀ ਰਾਤ ਦਾ ਦਿੱਲੀ ਪੁੱਜ ਗਿਆ ਹੈ। ਉਹ ਸਾਰਾ ਹਾਲ ਆਪ ਨੂੰ ਦੱਸੇਗਾ।
ਮੈਨੂੰ ਤਾਂ ਉਸ ਨੇ ਜੋ ਕੁਝ ਦੱਸਿਆ ਹੈ, ਉਸ ਤੋਂ ਮੈਂ ਡਰ ਗਿਆ ਹਾਂ। ਇਸਲਾਮ ਖ਼ਤਰੇ ਵਿੱਚ ਹੈ। ਇਸ ਵੇਲੇ ਜਿਹਾਦ ਕਰਨਾ ਜ਼ਰੂਰੀ ਹੈ। ਕਾਜ਼ੀ ਦੀ ਇਸ ਗੱਲ ਦਾ ਉੱਤਰ ਬਾਦਸ਼ਾਹ ਨੇ ਇਉਂ ਦਿੱਤਾ, "ਜਿਹੜਾ ਰਾਜ ਦੇ ਖ਼ਿਲਾਫ਼ ਬਗ਼ਾਵਤ ਕਰੇਗਾ, ਉਸ ਦਾ ਮੈਂ ਸਿਰ ਕੁਚਲ ਦੇਵਾਂਗਾ। ਬਾਗ਼ੀ ਸਦਾ ਰਾਜ ਦਾ ਦੁਸ਼ਮਣ ਹੁੰਦਾ ਹੈ ਤੇ ਉਸ ਨੂੰ ਸਜ਼ਾਏ ਮੌਤ ਦਿੱਤੀ ਜਾਂਦੀ ਹੈ। ਮੈਂ ਸਾਰੀਆਂ ਗੱਲਾਂ ਸਮਝਦਾ ਹਾਂ। ਬਾਕੀ ਰਹੀ ਵਜ਼ੀਰ ਖਾਂ ਦੀ ਗੱਲ, ਉਹ ਝੂਠ ਬੋਲਦਾ ਹੈ। ਉਸ ਨੇ ਆਪ ਮਾੜੇ ਕਰਮ ਕੀਤੇ ਹਨ। ਹਿੰਦ ਦੇ ਪੀਰ ਤੇ ਮਾਸੂਮਾਂ ਬੱਚਿਆਂ ਨੂੰ ਕੰਧ ਵਿੱਚ ਚਿਣਿਆ ਹੈ। ਜ਼ਰੂਰੀ ਹੈ ਕਿ ਉਹ ਡਰਦਾ ਹੋਵੇ? ਮੌਤ ਤੇ ਸਜ਼ਾ ਤੋਂ ਡਰਦਾ ਹੋਇਆ ਉਹ ਹਿੰਦ ਦੇ ਪੀਰ, ਹਿੰਦੂਆਂ ਤੇ ਸਿੱਖਾਂ ਬਾਰੇ ਝੂਠੀਆਂ ਸਾਜ਼ਿਸ਼ਾਂ ਘੜ ਰਿਹਾ ਹੈ। ਉਸ ਨਾਲ ਵੀ ਗੱਲ ਹੋ ਜਾਵੇਗੀ। ਉਹ ਸਵੇਰੇ ਮੈਨੂੰ ਮਿਲੇ।" "ਅੱਛਾ, ਬਾਦਸ਼ਾਹ ਸਲਾਮਤ ਦੀ ਮਰਜ਼ੀ। ਮੈਂ ਤਾਂ ਸੱਚੀਆਂ ਤੇ ਬਾਦਸ਼ਾਹ ਦੇ ਭਲੇ ਦੀਆਂ ਗੱਲਾਂ ਕਰਨ ਆਇਆ ਸਾਂ, ਹੋਰ ਮੇਰਾ ਕੋਈ ਮਨੋਰਥ ਨਹੀਂ। ਜੇ ਅਸਾਂ ਦੀ ਸਲਾਹ ਚੰਗੀ ਨਹੀਂ ਤਾਂ ਅੱਗੇ ਨੂੰ ਚੁੱਪ ਰਹਾਂਗੇ।" ਪਰ ਮੁਸਲਮਾਨ ਕਾਜ਼ੀ ਸੱਜਦਾ ਦੇ ਪੀਰ ਵਿੱਚ ਗੁੱਸੇ ਦੀ ਲਹਿਰ ਦੌੜ ਰਹੀ ਹੈ। ਉਹ ਸ਼ਰ੍ਹਾ ਨੂੰ ਕਾਇਮ ਰੱਖਣਾ ਚਾਹੁੰਦੇ ਹਨ। ਸਾਰੀਆਂ ਮਸੀਤਾਂ ਵਿੱਚ ਚਰਚਾ ਹੋ ਰਹੀ ਹੈ। ਇਹ ਵੀ ਪਤਾ ਲੱਗਾ ਹੈ ਕਿ ਪਰਸੋਂ ਹਿੰਦ ਦੇ ਪੀਰ ਸਤਿਗੁਰੂ ਜੀ ਨੇ ਸੈਂਕੜੇ ਹਿੰਦੂਆਂ ਨੂੰ ਅਬੇਹ ਜਾਤ ਅੰਮ੍ਰਿਤ ਪਿਲਾ ਕੇ ਹਥਿਆਰ ਦਿੱਤੇ ਹਨ ਤੇ ਗ਼ੈਰ ਮਤਾਂ ਨਾਲ ਲੜਨ ਦੀ ਸਿੱਖਿਆ ਦਿੱਤੀ ਹੈ। ਇਹ ਇਸਲਾਮ ਵਾਸਤੇ ਖ਼ਤਰਾ ਹੈ। ਇਸ ਪੀਰ ਨੂੰ ਅਨੰਦਪੁਰ ਤੋਂ ਉਜਾੜਨ ਦਾ ਇਹੋ ਮਤਲਬ ਸੀ ਕਿ ਮੁਗ਼ਲ ਸਰਕਾਰ ਨੇ ਇਸਲਾਮ ਦੇ ਵਿਰੁੱਧ ਫ਼ੌਜ ਇਕੱਠੀ ਕਰ ਰਿਹਾ ਹੈ। ਕਈ ਲੜਾਈਆਂ ਵੀ ਲੜੀਆਂ ਹਨ। ਅਸਾਂ ਦੀ ਤਾਂ ਇਹੀ ਰਾਏ ਹੈ ਕਿ ਐਸੇ ਪੀਰ ਨੂੰ ਬੰਦੀਖ਼ਾਨੇ ਰੱਖਣਾ ਚਾਹੀਦਾ ਹੈ। ਇਸ ਤਰ੍ਹਾਂ ਖੁੱਲ੍ਹਾ ਰੱਖਣਾ ਠੀਕ ਨਹੀਂ। ਕਾਜ਼ੀ ਇਉਂ ਈਰਖਾ ਦਾ ਭਾਂਬੜ ਬਾਲ ਕੇ ਤੁਰ ਗਿਆ। ਜਾਂਦਾ ਹੋਇਆ ਉਹ ਵੀ ਡਰ ਦੇ ਗਿਆ ਕਿ ਬਾਦਸ਼ਾਹ ਨੂੰ ਕਾਜ਼ੀ ਤੇ ਮੁੱਲਾ ਇਕੱਠੇ ਹੋ ਕੇ ਪੁੱਛਣਗੇ ਕਿ ਉਹ ਇਸਲਾਮ ਦੇ ਦੁਸ਼ਮਣ ਨਾਲ ਕਿਉਂ ਰੱਖ ਰਿਹਾ ਹੈ। ਬਾਦਸ਼ਾਹ ਸੋਚੀਂ ਪੈ ਗਿਆ। ਉਹ ਜਾਣਦਾ ਸੀ ਕਿ ਮੁਗ਼ਲਾਂ ਦੀ ਬਾਦਸ਼ਾਹਤ ਸਰਾਂ ਦੀ ਗੁਲਾਮ ਹੈ ਕਿ ਇਸ ਦੇ ਚੌਗਿਰਦੇ ਸਰਾਂ ਦੀਆਂ ਤਿੱਖੀਆਂ ਛੁਰੀਆਂ ਸਨ। ਉਹ ਕਿਵੇਂ ਤੇ ਕੀ ਕਰੇ? ਦੂਸਰੇ ਹੱਥ ਹਿੰਦੂ ਦੇ ਪੀਰ ਸਤਿਗੁਰੂ ਜੀ ਨਾਲ ਵਿਗਾੜਨੇ ਠੀਕ ਨਹੀਂ, ਕਿਉਂਕਿ ਹਰ ਪਾਸੇ ਹਿੰਦੂ ਬਗਾਵਤ ਕਰਨ ਦੀ ਤਿਆਰੀ ਕਰ ਰਹੇ ਹਨ। ਰਾਜਾ ਅਜੀਤ ਸਿੰਘ, ਜੈ ਸਿੰਘ ਵਰਗੇ ਜੋ ਹਮਾਇਤੀ ਹਨ, ਜੇ ਇਹ ਵਿਗੜ ਬੈਠੇ ਤਾਂ ਹਨੇਰਾ ਆ ਜਾਵੇਗਾ, ਕਿਸੇ ਪਾਸੇ ਜੋਗੇ ਨਹੀਂ ਰਹਾਂਗੇ। 2-2 ਲੱਖ ਜਵਾਨਾ ਇਹਨਾਂ ਦੇ ਕੋਲ ਹੈ। ਇਹ ਪੀਰ ਕਰਾਮਾਤੀ ਹੈ, ਕਰਾਮਾਤ ਨਾਲ ਸਾਰੇ ਲੋਕਾਂ ਨੂੰ ਵੱਸ ਕਰੀ ਜਾਂਦਾ ਹੈ। ਆਜ਼ਮ ਨੂੰ ਕਰਾਮਾਤ ਨਾਲ ਹੀ ਹਰਾਇਆ ਤੇ ਮਰਵਾਇਆ ਹੈ। ਹੋਰ ਕੀ ਹੋ ਸਕਦਾ ਹੈ? ਕੋਈ ਨਵਾਂ ਪੈਂਤੜਾ ਬਦਲੋ। ਕਾਜ਼ੀ ਲੋਕ ਮੂਰਖ ਹਨ, ਬੁਰਾ ਭਲਾ ਨਹੀਂ ਸੋਚਦੇ, ਸਰਾਂ ਦੀ ਚੋਟ ਲਾਈ ਜਾਂਦੇ ਹਨ। ਇਹ ਨਹੀਂ ਖਿਆਲ ਕਰਦੇ ਕਿ ਸਾਰਾ ਮਾਮਲਾ ਕੀ ਹੈ, ਕਿਸ ਤਰ੍ਹਾਂ ਨਜਿੱਠਿਆ ਜਾਵੇਗਾ। ਬਹਾਦਰ ਸ਼ਾਹ ਘਬਰਾ ਗਿਆ। ਉਸ ਨੂੰ ਸੁੱਝੇ ਨਾ ਕਿ ਉਹ ਕੀ ਕਰੇ। ਦਿਲ ਦੀ ਬੇਚੈਨੀ ਨੂੰ ਦੂਰ ਕਰਨ ਵਾਸਤੇ ਉਹ ਆਪਣੇ ਹਾਕਮਾਂ ਵਿੱਚੋਂ ਉੱਠ ਸਤਿਗੁਰੂ ਜੀ ਵੱਲ ਚਲਿਆ ਗਿਆ। ਜਵਾਹਰ ਸਿੰਘ ਦੀ ਕੰਨਿਆ ਦਾ ਪ੍ਰਸੰਗ। ਪਠਾਣ ਤੇ ਮੁਗਲਾਂ ਦੇ ਸਮੇਂ ਹਿੰਦ ਦੀ ਦਸ਼ਾ ਬਹੁਤ ਨਿਰਾਲੀ ਸੀ। ਨਾਰੀ ਦੀ ਜਵਾਨੀ ਤੇ ਸੁੰਦਰਤਾ ਲੁਕਾ ਕੇ ਰੱਖਣੀ ਪੈਂਦੀ ਸੀ, ਕਿਉਂਕਿ ਬਾਦਸ਼ਾਹ ਤੱਕ ਸਾਰੇ ਹੀ ਹੁਸਨ ਤੇ ਜਵਾਨੀ ਦੇ ਚੋਰ ਹੁੰਦੇ ਸੀ। ਹਿੰਦੂ ਤਾਂ ਵਿਸ਼ੇਸ਼ ਕਰਕੇ 10 ਸਾਲਾਂ ਦੀ ਉਮਰ ਦੇ ਪਿੱਛੋਂ ਲੜਕੀਆਂ ਨੂੰ ਪਰਦੇ ਵਿੱਚ ਰੱਖਦੇ। ਅਮੀਰ ਘਰਾਂ ਦੀਆਂ ਜਾਈਆਂ ਕਿਉਂਕਿ ਬਹੁਤ ਸੁੰਦਰ ਹੁੰਦੀਆਂ ਹਨ, ਇਸ ਕਰਕੇ ਉਹ ਘਰਾਂ ਵਿੱਚ ਨਜ਼ਰਬੰਦ ਹੋ ਜਾਂਦੀਆਂ। ਉਹਨਾਂ ਦੀ ਨਜ਼ਰਬੰਦੀ ਬਹੁਤ ਹੀ ਸਖਤ ਹੁੰਦੀ ਸੀ। ਇਸੇ ਸਮੇਂ ਤੋਂ ਹੀ ਹਿੰਦੂ ਇਸਤਰੀ ਜਾਤੀ ਵਿੱਚ ਪਰਦੇ ਦਾ ਰਿਵਾਜ ਪਿਆ। ਹਿੰਦੂ ਰਾਜ ਦੇ ਸਮੇਂ ਭਾਰਤ ਵਿੱਚ ਪਰਦਾ ਨਹੀਂ ਸੀ ਹੁੰਦਾ। ਜਵਾਹਰ ਸਿੰਘ ਇੱਕ ਅਮੀਰ ਆਦਮੀ ਸੀ। ਵਾਹਿਗੁਰੂ ਦੀ ਕਿਰਪਾ ਨਾਲ ਉਸ ਕੋਲ ਕਿਸੇ ਗੱਲ ਦਾ ਘਾਟਾ ਨਹੀਂ ਸੀ। ਉਹਦੀ ਇੱਕ ਜਵਾਨ ਲੜਕੀ ਸੀ। ਉਸ ਦੀ ਸ਼ਾਦੀ ਵਾਸਤੇ ਕੋਈ ਯੋਗ ਵਰ ਨਹੀਂ ਸੀ ਮਿਲਿਆ। ਅਜੇ ਉਹ ਅਣਵਿਆਹੀ ਸੀ। ਦੇਸ਼ ਦੇ ਰਿਵਾਜ ਅਨੁਸਾਰ ਉਸ ਨੂੰ ਪਰਦੇ ਵਿੱਚ ਰੱਖਿਆ ਜਾਂਦਾ ਸੀ, ਪਰ ਸਤਿਗੁਰੂ ਜੀ ਦੇ ਦਰਬਾਰ ਵਿੱਚ ਕਿਸੇ ਨੂੰ ਪਰਦਾ ਕਰਨ ਦੀ ਖੁੱਲ੍ਹ ਨਹੀਂ ਸੀ।
ਐਵੇਂ ਸਾਰੇ ਖੁੱਲ੍ਹੇ ਮੂੰਹ ਬੈਠ ਕੇ ਵਾਹਿਗੁਰੂ ਦਾ ਸਿਮਰਨ ਕਰਦੇ ਸਨ। ਜਵਾਹਰ ਸਿੰਘ ਦੀ ਲੜਕੀ ਸਤਸੰਗ ਵਿੱਚ ਆਇਆ ਕਰਦੀ ਸੀ। ਉਹ ਬੜੀ ਨੇਕ, ਪਵਿੱਤਰ ਦਿਲ ਤੇ ਭਗਤੀ ਭਾਵ ਵਾਲੀ ਕੰਨਿਆ ਸੀ। ਉਹ ਦੀਵਾਨ ਵਿੱਚ ਹਾਜ਼ਰ ਹੁੰਦੀ, ਹੱਥ ਜੋੜ ਕੇ ਬੈਠੀ ਹੋਈ ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਦੀ ਰਹਿੰਦੀ। ਇੱਕ ਦਿਨ ਬਹਾਦਰ ਸ਼ਾਹ ਸਤਿਗੁਰੂ ਜੀ ਪਾਸ ਬੈਠਾ ਸੀ ਕਿ ਕੰਨਿਆ ਆਈ ਤੇ ਸਤਿਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕ ਕੇ ਇੱਕ ਪਾਸੇ ਬੈਠ ਗਈ। ਉਹ ਆਪਣੇ ਧਿਆਨ ਸਿਮਰਨ ਕਰਨ ਲੱਗ ਪਈ। ਬਹਾਦਰ ਸ਼ਾਹ ਦੀਆਂ ਅੱਖਾਂ ਨੇ ਕੰਨਿਆ ਦਾ ਰੂਪ ਦੇਖਿਆ। ਅੱਖਾਂ ਰੂਪ ਨੂੰ ਦੇਖਣ ਤੋਂ ਨਾ ਹਟੀਆਂ। ਉਹ ਦੇਖਦੀਆਂ ਹੀ ਰਹੀਆਂ। ਮਨ ਹੱਥੋਂ ਚਲਿਆ ਗਿਆ। ਬਚਨ ਬਿਲਾਸ ਤਾਂ ਬਹਾਦਰ ਸ਼ਾਹ ਕਰਦਾ ਰਿਹਾ, ਪਰ ਉਹਦਾ ਮਨ ਤੇ ਅੱਖਾਂ ਕੰਨਿਆ ਵੱਲ ਰਹੀਆਂ। ਕੰਨਿਆ ਭਰ ਜੋਬਨ 'ਤੇ ਸੀ। 20 ਸਾਲ ਦੇ ਕਰੀਬ ਉਮਰ ਸੀ। ਐਸੀ ਸੁੰਦਰ ਉਸ ਸਮੇਂ ਸ਼ਾਇਦ ਹੀ ਸਾਰੇ ਦਿੱਲੀ ਸ਼ਹਿਰ ਵਿੱਚ ਹੋਵੇ। ਅੰਤਰਯਾਮੀ ਸਤਿਗੁਰੂ ਜੀ ਬਹਾਦਰ ਸ਼ਾਹ ਦੇ ਮਨ ਦੀ ਦਸ਼ਾ ਨੂੰ ਤਾੜ ਗਏ। ਉਹਨਾਂ ਨੇ ਉਹਦੇ ਮਨ ਨੂੰ ਸੀਤਲ ਕਰਨ ਦਾ ਯਤਨ ਕੀਤਾ, ਪਰ ਉਹ ਨਾ ਸਮਝ ਸਕਿਆ। ਸਤਿਗੁਰੂ ਜੀ ਨੇ ਗੱਲਾਂ ਬਾਤਾਂ ਕਰਨ ਵਿੱਚ ਦੱਸਿਆ ਕਿ ਬਾਦਸ਼ਾਹ ਨੂੰ ਮਨ ਉੱਤੇ ਕਾਬੂ ਪਾਉਣਾ ਚਾਹੀਦਾ ਹੈ। ਉਸ ਨੂੰ ਘਰ ਜਾਂਦੀਆਂ ਨੂੰਹਾਂ ਧੀਆਂ ਇਸਤਰੀਆਂ ਵੱਲ ਮੰਦੇ ਚਿੱਤ ਨਾਲ ਨਹੀਂ ਤੱਕਣਾ ਚਾਹੀਦਾ। ਉਸ ਵੇਲੇ ਬਹਾਦਰ ਸ਼ਾਹ ਰਹਿ ਨਾ ਸਕਿਆ। ਉਸ ਨੇ ਸਤਿਗੁਰੂ ਜੀ ਪਾਸੋਂ ਹੀ ਪੁੱਛ ਲਿਆ, "ਇਹ ਲੜਕੀ ਕਿਸ ਦੀ ਹੈ?" "ਜਵਾਹਰ ਸਿੰਘ ਦੀ ਬੇਟੀ ਹੈ, ਬਹੁਤ ਨੇਕ ਤੇ ਝੰਡੀ ਸਮਾਨ," ਸਤਿਗੁਰੂ ਜੀ ਦਾ ਬਚਨ ਸੀ। ਝੰਡੀ ਸਮਾਨ ਦੇ ਅਰਥ ਬਹਾਦਰ ਸ਼ਾਹ ਨਾ ਸਮਝ ਸਕਿਆ। ਉਹ ਵੀ ਸਤਿਗੁਰੂ ਜੀ ਪਾਸ ਉੱਠ ਕੇ ਚਲਿਆ ਗਿਆ। ਬਹਾਦਰ ਸ਼ਾਹ ਲਾਲ ਕਿਲ੍ਹੇ ਵਿੱਚ ਪੁੱਜ ਗਿਆ। ਉਹਦੀਆਂ ਆਪਣੀਆਂ ਨਾਰੀਆਂ ਬਹੁਤ ਸੁੰਦਰ ਸਨ, ਗੋਲੀਆਂ ਸਨ, ਪਰ ਉਸ ਦਾ ਚਿੱਤ ਉਦਾਸ ਤੇ ਬੇਚੈਨ ਹੋ ਹੀ ਰਿਹਾ ਸੀ। ਉਸ ਨੇ ਆਪਣੇ ਆਦਮੀਆਂ ਨੂੰ ਕਿਹਾ ਕਿ ਪਾਲਕੀ ਲੈ ਜਾਵੋ ਤੇ ਜਵਾਹਰ ਸਿੰਘ ਦੇ ਘਰ ਪੁੱਜੋ। ਪੁੱਜ ਕੇ ਉੱਥੋਂ ਉਹਦੀ ਕੰਨਿਆ ਨੂੰ ਪਾਲਕੀ ਵਿੱਚ ਬਿਠਾ ਲਿਆਵੋ। ਦੇਖੋ, ਦੇਰ ਨਾ ਕਰਨੀ, ਕਿਸੇ ਕੋਲੋਂ ਡਰਨਾ ਨਹੀਂ। ਜਵਾਹਰ ਸਿੰਘ ਨੂੰ ਕਹਿ ਦੇਣਾ ਬਾਦਸ਼ਾਹ ਦਾ ਹੁਕਮ ਹੈ। ਸਿਪਾਹੀ ਪਾਲਕੀ ਲੈ ਕੇ ਗਏ। ਉਸ ਵੇਲੇ ਇਸੇ ਤਰ੍ਹਾਂ ਦਾ ਚੰਦਰਾ ਰਿਵਾਜ ਸੀ। ਬਹਾਦਰ ਸ਼ਾਹ ਪਾਲਕੀ ਭੇਜ ਕੇ ਕਿਸੇ ਦੀ ਨੂੰਹ ਧੀ ਨੂੰ ਮੰਗਵਾ ਲੈਂਦਾ ਸੀ। ਉਹ ਉਰਾ ਪੁਰਾ ਕਰਦੀ ਜਾਂ ਘਰ ਦੇ ਰੋਕਦੇ ਤਾਂ ਉਹਨਾਂ ਸਭ ਨੂੰ ਗ੍ਰਿਫਤਾਰ ਕਰਕੇ ਜੇਲ੍ਹਖਾਨੇ ਵਿੱਚ ਸੁੱਟਿਆ ਜਾਂਦਾ। ਬਾਦਸ਼ਾਹ ਐਸਾ ਹੋਣ ਕਰਕੇ ਹੀ ਛੋਟੇ-ਛੋਟੇ ਹਾਕਮ ਵੀ ਐਸੇ ਹੀ ਦੁਰਾਚਾਰੀ ਤੇ ਪਾਪੀ ਹੋ ਚੁੱਕੇ ਸਨ। ਕੋਈ ਕਿਸੇ ਦੀ ਦਾਦ ਫਰਿਆਦ ਨਹੀਂ ਸੀ ਸੁਣਦਾ। ਸਾਰੇ ਹੀ ਮਾੜੇ ਪੁਰਸ਼ ਰਲੇ ਹੋਏ ਸਨ। ਸਿਪਾਹੀ ਪਾਲਕੀ ਲੈ ਕੇ ਜਵਾਹਰ ਸਿੰਘ ਦੇ ਘਰ ਆ ਪੁੱਜੇ। ਉਸ ਵੇਲੇ ਸਤਿਗੁਰੂ ਜੀ ਵੀ ਸਮਾਧੀ ਲਾ ਕੇ ਬੈਠ ਗਏ, ਕਿਉਂਕਿ ਸਾਹਿਬਾਂ ਨੂੰ ਪਤਾ ਲੱਗ ਗਿਆ ਸੀ ਕਿ ਬਾਦਸ਼ਾਹ ਜ਼ਰੂਰ ਬੁਰਿਆਈ ਕਰੇਗਾ।
ਇਹ ਬੁਰਿਆਈ ਕਰਨ 'ਤੇ ਤੁਲ ਗਿਆ ਹੈ। ਇਸ ਨੂੰ ਸਿੱਖਿਆ ਦੇਣੀ ਹੀ ਠੀਕ ਹੈ। ਸਾਹਿਬ ਅੰਤਰ ਧਿਆਨ ਨਾਲ ਸਭ ਕੁਝ ਦੇਖ ਰਹੇ ਤੇ ਕੰਨਿਆ ਦੀ ਰਾਖੀ ਕਰਦੇ ਤੇ ਜਵਾਹਰ ਸਿੰਘ ਦੀ ਇੱਜ਼ਤ ਬਚਾਉਂਦੇ ਰਹੇ। ਪਾਲਕੀ ਵਾਲੇ ਜਵਾਹਰ ਸਿੰਘ ਦੇ ਮਕਾਨ ਅੱਗੇ ਪੁੱਜੇ ਤਾਂ ਅੱਖਾਂ ਤੋਂ ਅੰਨ੍ਹੇ ਹੋ ਗਏ। ਉਹਨਾਂ ਨੂੰ ਦਿਸਣੋਂ ਹਟ ਗਿਆ। ਜੇ ਮਾੜਾ ਜਿਹਾ ਦਿਸਦਾ ਵੀ ਤਾਂ ਵੀ ਇਉਂ ਮਾਲੂਮ ਹੁੰਦਾ ਜਿਵੇਂ ਸ਼ੇਰ ਦਰਵਾਜ਼ੇ ਅੱਗੇ ਖਲੋਤੇ ਹਨ, ਉਹ ਗਹਿਰੀਆਂ ਅੱਖਾਂ ਨਾਲ ਉਹਨਾਂ ਵੱਲ ਤੱਕ ਰਹੇ ਹਨ, ਜ਼ਰੂਰ ਖਾ ਜਾਣਗੇ। ਉਹਨਾਂ ਸਿਪਾਹੀਆਂ ਤੇ ਕਹਾਰਾਂ ਦੀ ਬੋਲਣ ਸ਼ਕਤੀ ਜਾਂਦੀ ਰਹੀ। ਉਹ ਨਾ ਆਵਾਜ਼ ਮਾਰ ਸਕਦੇ, ਨਾ ਕੋਈ ਗੱਲ ਕਰ ਸਕਦੇ। ਉਹ ਬੁੱਤ ਬਣ ਕੇ ਖਲੋ ਗਏ। ਉਹਨਾਂ ਨੂੰ ਖਲੋਤਿਆਂ ਦੇਖ ਕੇ ਹੈਰਾਨ ਹੋਏ ਕਈਆਂ ਪੁੱਛਿਆ, "ਕਿਉਂ ਆਏ ਹੋ?" ਉਹ ਸੁਣ ਤਾਂ ਸਭ ਕੁਝ ਲੈਂਦੇ, ਪਰ ਉੱਤਰ ਨਾ ਦੇ ਸਕਦੇ ਕਿ ਕਿੱਧਰ ਤੇ ਕਿਉਂ ਆਏ ਹਨ। ਜਵਾਹਰ ਸਿੰਘ ਦੇ ਆਦਮੀ ਸੇਵਕਾਂ ਨੂੰ ਪਾਲਕੀ ਵੇਖ ਕੇ ਖ਼ਿਆਲ ਆਇਆ, ਕਿਤੇ ਕੰਨਿਆ ਨੂੰ ਲੈਣ ਵਾਸਤੇ ਨਾ ਆਏ ਹੋਣ। ਉਹਨਾਂ ਨੇ ਹਵੇਲੀ ਦਾ ਬੂਹਾ ਬੰਦ ਕਰ ਦਿੱਤਾ। ਕੰਨਿਆ ਨੂੰ ਲੁਕਾ ਕੇ ਸਾਰਾ ਟੱਬਰ ਘਬਰਾ ਗਿਆ, ਪਰ ਕਹਾਰਾਂ ਤੇ ਸਿਪਾਹੀਆਂ ਨੇ ਆਵਾਜ਼ ਨਾ ਦਿੱਤੀ ਤੇ ਨਾ ਹੀ ਕੁਝ ਪੁੱਛਿਆ। ਉਹ ਪਿੱਛੇ ਮੁੜ ਪਏ। ਜਦ ਪਿੱਛੇ ਮੁੜੇ ਤਾਂ ਉਹਨਾਂ ਨੂੰ ਦਿਸਣ ਲੱਗਾ, ਪਰ ਜ਼ਬਾਨ ਨਾ ਖੁੱਲ੍ਹੀ। ਉਹ ਹੋਰ ਪਿੱਛੇ ਆ ਗਏ। ਜਦੋਂ ਜਵਾਹਰ ਸਿੰਘ ਦੀ ਗਲੀ ਵਿੱਚੋਂ ਬਾਹਰ ਆ ਗਏ ਤਾਂ ਉਹਨਾਂ ਦੀ ਜ਼ਬਾਨ ਖੁੱਲ੍ਹੀ, ਅੱਖਾਂ ਸਾਫ਼ ਹੋਈਆਂ। ਉਹ ਝਟਪਟ ਕਿਲ੍ਹੇ ਵੱਲ ਤੁਰ ਪਏ। ਬਾਦਸ਼ਾਹ ਦੇ ਕੋਲ ਪੁੱਜ ਕੇ ਸਾਰੀ ਵਾਰਤਾ ਸੁਣਾ ਦਿੱਤੀ। ਬਹਾਦਰ ਸ਼ਾਹ ਨੂੰ ਕਾਮ ਦੇਵਤੇ ਨੇ ਤੰਗ ਕੀਤਾ ਹੋਇਆ ਸੀ। ਉਹ ਉਸ ਕੰਨਿਆ ਨੂੰ ਆਪਣੇ ਕੋਲ ਲਿਆਉਣਾ ਚਾਹੁੰਦਾ ਸੀ। ਉਹ ਸਿਪਾਹੀਆਂ ਤੇ ਕਹਾਰਾਂ ਦੇ ਗਲ ਪੈ ਗਿਆ। ਉਹਨਾਂ ਨੂੰ ਗਾਲ੍ਹਾਂ ਕੱਢੀਆਂ ਤੇ ਡਰਪੋਕ ਦੱਸਿਆ, "ਮੈਂ ਨਹੀਂ ਮੰਨ ਸਕਦਾ, ਐਸੀ ਗੱਲ ਕਿਵੇਂ ਹੋ ਸਕਦੀ ਹੈ? ਮੈਂ ਕਈ ਲੜਕੀਆਂ ਮੰਗਵਾਈਆਂ, ਕਦੀ ਸਿਪਾਹੀ ਤੇ ਕਹਾਰ ਅੰਨ੍ਹੇ ਨਾ ਹੋਏ। ਜ਼ਰੂਰ ਤੁਸਾਂ ਦਾ ਫਰੇਬ ਹੈ। ਜਵਾਹਰ ਸਿੰਘ ਅਮੀਰ ਆਦਮੀ ਹੈ, ਉਸ ਕੋਲੋਂ ਪੈਸੇ ਖਾ ਗਏ ਹੋ। ਮੈਂ ਤੁਸਾਂ ਨੂੰ ਮਾਰ ਸੁੱਟਾਂਗਾ। ਨਾਲਾਇਕ ਪਾਜੀ, ਬੇਸ਼ਰਮ ਕੁੱਤੇ! ਬਾਦਸ਼ਾਹ ਦੇ ਹੁਕਮ ਨੂੰ ਦੇਖਦੇ ਹਾਂ ਕੌਣ ਮੋੜ ਸਕਦਾ ਹੈ, ਜਿਹੜੇ ਪੰਜ ਪੀਰਾਂ ਦੀ ਉਸ ਨੂੰ ਥਾਪਨਾ ਹੈ।" ਬਾਦਸ਼ਾਹ ਪਾਲਕੀ ਵਿੱਚ ਬੈਠਾ ਇੱਕ ਪਾਲਕੀ ਹੋਰ ਮੰਗਵਾਈ, ਨਾਲ ਦੂਜੇ ਸਿਪਾਹੀ ਲੈ ਕੇ ਤੁਰ ਪਿਆ। ਕਿਲ੍ਹੇ ਵਿੱਚੋਂ ਨਿਕਲਦੇ ਨੂੰ ਨਿੱਛ ਵੱਜੀ, ਰੁਕਾਵਟ ਪਈ। ਜਾਂ ਕਿਲ੍ਹੇ ਵਿੱਚੋਂ ਬਾਹਰ ਨਿਕਲਿਆ ਤਾਂ ਉਸਦੀ ਜ਼ਬਾਨ ਤਾਲੂਏ ਨਾਲ ਜੁੜ ਗਈ। ਉਹ ਕੁਝ ਬੋਲ ਨਾ ਸਕੇ। ਉਸ ਨੇ ਕਹਾਰਾਂ ਨੂੰ ਰੋਕਿਆ, ਪਰ ਉਹ ਨਾ ਰੁਕੇ। ਹੱਥ ਜ਼ੋਰ ਨਾਲ ਮਾਰ ਕੇ ਸਮਝਾਇਆ ਕਿ ਖਲੋ ਜਾਵੋ, ਮੈਨੂੰ ਕੁਝ ਹੋ ਗਿਆ ਹੈ। ਕਹਾਰ ਖਲੋ ਗਏ। ਬਾਦਸ਼ਾਹ ਨੇ ਪਿੱਛੇ ਮੁੜਨ ਵਾਸਤੇ ਕਿਹਾ ਤਾਂ ਪਾਲਕੀ ਪਿਛਾਂਹ ਮੁੜੀ ਤਾਂ ਜਵਾਨ ਚੰਗੀ ਹੋ ਗਈ। ਉਸ ਨੂੰ ਗਿਆਨ ਹੋ ਗਿਆ ਕਿ ਜ਼ਰੂਰ ਇਸ ਕੰਨਿਆ ਦੀ ਰਾਖੀ ਹਿੰਦ ਦਾ ਪੀਰ ਕਰਦਾ ਹੈ। ਉਹ ਬਹੁਤ ਸ਼ਰਮਿੰਦਾ ਹੋਇਆ। ਜਦ ਕਿਲ੍ਹੇ ਵਿੱਚ ਆਇਆ ਤਾਂ ਉਸ ਨੂੰ ਕੰਨਿਆ ਭੁੱਲ ਗਈ, ਪਰ ਜਵਾਨ ਦਾ ਤਾਲੂ ਨਾਲ ਲੱਗਣਾ ਚੇਤੇ ਰਹਿ ਗਿਆ। ਉਹ ਬਹੁਤ ਦੁਖੀ ਹੋਇਆ, ਸਾਰਾ ਦਿਨ ਸੋਚਦਾ ਰਿਹਾ। ਉੱਧਰ ਜਵਾਹਰ ਸਿੰਘ ਘਬਰਾਇਆ ਹੋਇਆ ਸਤਿਗੁਰੂ ਜੀ ਪਾਸ ਗਿਆ ਤੇ ਉਸ ਨੇ ਜਾ ਕੇ ਤਰਲੇ ਨਾਲ ਆਖਿਆ, ਮਹਾਰਾਜ, ਮੇਰੇ 'ਤੇ ਦਇਆ ਕਰੋ। ਅੱਜ ਬਾਦਸ਼ਾਹ ਦੀ ਪਾਲਕੀ ਮੇਰੇ ਬੂਹੇ ਅੱਗੇ ਆਈ ਸੀ। ਉਹ ਪਾਲਕੀ ਕਹਿੰਦੇ ਨੇ ਮੇਰੀ ਲੜਕੀ ਨੂੰ ਲੈਣ ਵਾਸਤੇ ਆਈ। ਮੈਂ ਲੁੱਟਿਆ ਜਾਵਾਂਗਾ। ਉਹ ਪਾਲਕੀ ਮੁੜ ਕੇ ਨਾ ਆਵੇ। ਬਾਦਸ਼ਾਹ ਨੂੰ ਸਮਝਾਵੋ, ਉਹ ਅਸਾਂ 'ਤੇ ਦਇਆ ਕਰੇ, ਧਨ ਦੀ ਲੋੜ ਹੈ ਤਾਂ ਲੈ ਜਾਵੇ, ਪਰ ਮੇਰੀ ਲੜਕੀ ਨੂੰ ਕੁਝ ਨਾ ਆਖੇ। ਇਹ ਸੁਣ ਕੇ ਗੁਰੂ ਜੀ ਮੁਸਕਰਾ ਪਏ। ਸਾਹਿਬਾਂ ਨੇ ਕਿਹਾ, ਕੰਨਿਆ ਤੇਰੀ ਹੀ ਹੈ ਕਿ ਇਹ ਪਾਲਕੀ ਮੁੜ ਗਈ ਚੰਗਾ ਹੋ ਗਿਆ। ਮੁੜ ਕੇ ਪਾਲਕੀ ਤੇਰੇ ਘਰ ਦੇ ਬੂਹੇ ਅੱਗੇ ਨਹੀਂ ਆਵੇਗੀ। ਵਿਧਮਾਤਾ ਦੇ ਲੇਖ ਲਿਖੇ ਹੋਏ ਪਲਟਦੇ ਹਨ। ਸੂਲੀ ਤੋਂ ਸੂਲ ਬਣੀ ਹੈ। ਇਹ ਸਭ ਭਗਤੀ ਦਾ ਪ੍ਰਤਾਪ ਹੈ। ਉਹ ਕਿਵੇਂ ਮਹਾਰਾਜ? ਜਵਾਹਰ ਸਿੰਘ ਨੇ ਬੇਨਤੀ ਕੀਤੀ। ਪੂਰਬਲੇ ਜਨਮ ਕਾਰਨ ਐਸਾ ਬਾਦਸ਼ਾਹ ਨਾਲ ਸੰਜੋਗ ਸੀ, ਪਰ ਕਿਉਂਕਿ ਕੰਨਿਆ ਸਤਿਗੁਰੂ ਨਾਨਕ ਦੇਵ ਜੀ ਦੇ ਦਰਬਾਰ ਵਿੱਚ ਹਾਜ਼ਰ ਹੋ ਗਈ, ਜਿਸ ਕਰਕੇ ਉਸਦੇ ਮੱਥੇ ਦੀ ਰੇਖਾ ਮਿਟ ਗਈ। ਹੁਣ ਇਸ ਨੂੰ ਕੋਈ ਖ਼ਤਰਾ ਨਹੀਂ। ਬਾਦਸ਼ਾਹ ਨੇ ਮੰਦਾ ਚਿਤਵਿਆ ਸੀ, ਉਹਦਾ ਫਲ ਉਸ ਨੂੰ ਮਿਲ ਗਿਆ। ਜਾਓ, ਬੇਫ਼ਿਕਰ ਹੋ ਕੇ ਘਰ ਬੈਠੋ। ਧਰਮ ਆਸਰੇ ਕੰਨਿਆ ਦੇ ਚੌਗਿਰਦੇ ਕੋਟ ਉਸਾਰੀਆਂ ਹੈ, ਉਸ ਦੇ ਧਰਮ ਨੂੰ ਆਂਚ ਨਹੀਂ ਲੱਗੇਗੀ। ਇਸ ਤਰ੍ਹਾਂ ਸਤਿਗੁਰੂ ਜੀ ਨੇ ਪੂਰਨ ਸਿੱਖ ਦੀ ਕੰਨਿਆ ਦਾ ਧਰਮ ਰੱਖਿਆ, ਆਪਣੀ ਸ਼ਕਤੀ ਦੁਸ਼ਟਾਂ ਨੂੰ ਦਿਖਾਈ। ਬਾਦਸ਼ਾਹ ਉਸ ਦਿਨ ਸਤਿਗੁਰੂ ਜੀ ਪਾਸ ਆਇਆ ਹੀ ਨਾ। ਉਹ ਮੰਦੇ ਕਰਮ ਚਿਤਵਨ ਤੇ ਉਹਦੇ ਹਿਰਦੇ ਨੇ ਹੀ ਉਸ ਨੂੰ ਲਾਹਨਤਾਂ ਪਾਈਆਂ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ। ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਨਾਮ ਦੀ ਦਾਤ ਬਖਸ਼ਣੀ, ਚਰਨਾਂ ਦੀ ਪ੍ਰੀਤ ਬਖਸ਼ਣੀ, ਨਾਮ ਨਾਲ ਜੋੜਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।